ਸਾਹਿਬਾਨ ਤੇ ਸਾਡੇ ਨਾਟਕ ਵਾਲੇ ਵੀਰ Sukhdev Ladhar ਜੀ ਦੀ ਟੀਮ ਤੇ ਮੇਰੇ ਪਿਆਰੇ ਵਿਦਿਆਰਥੀਓ, ਅੱਜ ਜਿਵੇਂ ਕਿ ਪੰਜਾਬ ਦੇ ਹਾਲਾਤ ਆ ਵੀ ਨਸ਼ੇ ਦੇ ਵਿਰੁੱਧ ਬਹੁਤ ਮੁਹਿੰਮ ਸਰਕਾਰ ਨੇ ਵੀ ਚਲਾਈ ਆ, ਸਮਾਜਿਕ ਸੇਵਕ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਵੱਲੋਂ ਵੀ ਬਹੁਤ ਵੱਡੇ ਯਤਨ ਕੀਤੇ ਜਾ ਰਹੇ ਆ। ਨਾਲ ਨਾਲ ਜਿਹੜੇ ਸਾਡੇ ਕਲਾਕਾਰ ਭਰਾ ਨੇ, ਇਹ ਸਮੇਂ-ਸਮੇਂ ਉੱਤੇ ਵੱਖ-ਵੱਖ ਕਿਸਮ ਦੇ ਨਾਟਕ ਤਿਆਰ ਕਰਕੇ, ਨੁੱਕੜ ਨਾਟਕ ਤਿਆਰ ਕਰਕੇ ਸਮਾਜ ਦੀ ਜਿਹੜੀ ਇਹ ਕੁਰੀਤੀ ਹੈ ਇਹਨੂੰ ਦੂਰ ਕਰਨ ਦੇ ਲਈ ਆਪਣਾ ਬਹੁਤ ਵੱਡਾ ਯੋਗਦਾਨ ਪਾਉਂਦੇ ਆ। ਅੱਜ ਸਾਡੇ ਕੋਲੇ Sukhdev Ladhar ਜੀ ਦੀ ਟੀਮ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ ਨਸ਼ੇ ਵਿਰੁੱਧ ਤੇ ਭਰੂਣ ਹੱਤਿਆ ਦੇ ਵਿਰੁੱਧ ਤੇ ਸਮਾਜ ਦੀਆਂ ਹੋਰ ਕੁਰੀਤੀਆਂ ਦੇ ਉੱਤੇ ਬਹੁਤ ਵਧੀਆ ਚਾਨਣ ਪਾਉਂਦਾ ਜਿਹੜਾ ਨੁੱਕੜ ਨਾਟਕ ਪੇਸ਼ ਕੀਤਾ। ਇਹਦੀ ਜਿਹੜੀ ਪੇਸ਼ਕਾਰੀ ਸੀ ਉਹ ਬਹੁਤ ਹੀ ਉੱਚੇ ਮਿਆਰ ਦੀ ਸੀਗੀ। ਕੋਈ ਐਂ ਨਹੀਂ ਸੀਗਾ ਵੀ ਆਪਾਂ ਕਹੀਏ ਵੀ ਆਮ ਨਾਟਕ ਸੀ, ਨਹੀਂ ਆਮ ਨਹੀਂ ਸੀ, ਬਹੁਤ ਜਿਹੜਾ ਨਾਟਕ ਦਾ ਮਿਆਰ ਸੀਗਾ, ਪੇਸ਼ਕਾਰੀ ਸੀ ਔਰ ਤਿੰਨੋਂ ਹੀ ਮੇਰੇ ਕਲਾਕਾਰ ਵੀਰਾਂ ਦਾ ਬਹੁਤ ਵਧੀਆ ਪਰਫਾਰਮੈਂਸ ਸੀ। ਇਹਦੇ ਲਈ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਪੂਰੀ ਟੀਮ ਦਾ ਬਹੁਤ ਹੀ ਧੰਨਵਾਦੀ ਹਾਂ ਵੀ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਸਮੇਂ-ਸਮੇਂ ਤੇ ਆ ਕੇ ਆਪਣੇ ਨਾਲ ਇਸ ਤਰ੍ਹਾਂ ਦੀਆਂ ਜਿਹੜੇ ਵਧੀਆ ਨਾਟਕ ਨੇ ਉਹ ਉਹਨਾਂ ਦੀ ਸਾਂਝ ਪਾਉਂਦੇ ਰਹਿਣ ਜੀ। ਧੰਨਵਾਦ ਜੀ।
ਹਾਂਜੀ, ਬਹੁਤ ਹੀ ਸਤਿਕਾਰਯੋਗ ਸਾਡੇ BRC sir Amarveer ਜੀ, ਸਕੂਲ ਅਧਿਆਪਕ ਤੇ ਪਿਆਰੇ ਬੱਚਿਓ, ਤੁਹਾਨੂੰ ਪਤਾ ਹੀ ਕਿ ਅੱਜ ਆਪਣੇ ਦਰਮਿਆਨ ਰੰਗਮੰਚ ਟੀਮ ਪਹੁੰਚੀ ਹੈ ਨਿਹਾਲ ਸਿੰਘ ਵਾਲਾ ਤੋਂ, ਜਿਨ੍ਹਾਂ ਨੇ ਜੋ ਸਮਾਜ ਦੇ ਵਿੱਚ ਆਪਣੇ ਕੁਰੀਤੀਆਂ ਫੈਲੀਆਂ, ਜੋ ਮੌਜੂਦਾ ਸਮੇਂ ਦੇ ਵਿੱਚ ਨਸ਼ੇ ਆ ਉਹ ਸਮਾਜ ਦੇ ਵਿੱਚ ਫੈਲਿਆ ਤੇ ਉਹਨਾਂ ਸੰਬੰਧੀ ਜੋ ਨਾਟਕ ਆ ਉਹ ਤੁਹਾਡੇ ਸਾਹਮਣੇ ਪੇਸ਼ ਕੀਤਾ। ਤੇ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਸਾਡੇ ਸਾਰੇ ਬੱਚੇ ਆ ਉਹ ਤੋਂ ਸਿੱਖਿਆ ਲੈਣਗੇ ਤੇ ਆਪਣੇ ਜੀਵਨ ਵਿੱਚ ਨਸ਼ਿਆਂ ਤੋਂ ਦੂਰ ਰਹਿਣਗੇ। ਤੇ ਮੈਂ ਇਸ ਸਮੁੱਚੀ ਟੀਮ ਦਾ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੋ ਸਾਡੇ ਇੱਥੇ ਪਹੁੰਚੇ ਤੇ ਬੱਚਿਆਂ ਨੂੰ ਇਹਨਾਂ ਨੇ ਜਾਣਕਾਰੀ ਪ੍ਰਦਾਨ ਕੀਤੀ। ਧੰਨਵਾਦ ਸਰ।
ਨਾਲ ਵਾਅਦਾ ਕਰੋ ਕਿ ਨਾ ਕਦੇ ਨਸ਼ਿਆਂ ਦੀ ਤਰਫ ਜਾਓਗੇ, ਨਾ ਹੀ ਕਿਸੇ ਹੋਰ ਨੂੰ ਪ੍ਰਮੋਟ ਕਰੋਗੇ ਨਸ਼ਿਆਂ ਦੀ ਤਰਫ ਜਾਣ ਵਾਸਤੇ। ਠੀਕ ਹੈ ਬੇਟਾ? ਕਰੋਗੇ ਪ੍ਰੋਮਿਸ? ਹਾਂਜੀ। So thank you, thank you team, ਬਹੁਤ ਵਧੀਆ ਤੁਸੀਂ ਡਿਸਪਲੇ ਕੀਤਾ। Thank you all.
Thank you ਜੀ।
ਬੜਾ ਕਮਾਲ ਦਾ ਨਾਟਕ ਆ। ਸਾਡੀ ਸਮਾਜ ਦੀ, ਸਾਡੇ ਘਰਾਂ ਦੀ, ਸਾਡੇ ਆਸੇ ਆਲੇ ਦੁਆਲੇ ਦੀ, ਸਾਰੇ ਪਾਸੇ ਦੀ ਜਿਹੜੀ ਤਰਾਸਦੀ ਆ, ਉਹ ਪੇਸ਼ ਕਰਦਾ ਤੇ ਸੱਚੀਂ ਵਾਪਰ ਰਿਹਾ। ਤੁਸੀਂ ਸ਼ਾਇਦ ਬੱਚਿਓ ਤੁਹਾਡਾ ਘੇਰਾ ਘੱਟ ਆ, ਅਸੀਂ ਕਈ ਪਿੰਡਾਂ ਦੇ ਵਿੱਚ ਦੋਸਤਾਂ ਮਿੱਤਰਾਂ ਨੂੰ ਮਿਲਦੇ ਹਾਂ, ਜਾਂਦੇ ਆਉਂਦੇ ਹਾਂ, ਉੱਥੋਂ ਦੇ ਹਾਲਾਤ ਜਾਣਦੇ ਹਾਂ ਤੇ ਇੰਨੀ ਕੁ ਜ਼ਿਆਦਾ ਮਾੜੀ ਹਾਲਤ ਨਸ਼ਿਆਂ ਨੇ ਕਰ ਦਿੱਤੀ ਆ ਘਰਾਂ ਦੀ। ਜ਼ਮੀਨਾਂ ਵਿਕ ਰਹੀਆਂ ਨੇ, ਘਰ ਵਿਕ ਰਹੇ ਨੇ, ਰਿਸ਼ਤੇ ਟੁੱਟ ਰਹੇ ਨੇ, ਖੁਦਕੁਸ਼ੀਆਂ ਦਾ ਦੌਰ ਆ ਜਿਹੜਾ ਉਹ ਨਸ਼ਿਆਂ ਕਰਕੇ ਚੱਲ ਰਿਹਾ। ਤੇ ਲਗਭਗ ਹਰ ਇੱਕ ਹਫ਼ਤੇ 'ਚ ਇੱਕ ਖਬਰ ਇਹ ਆਉਂਦੀ ਆ ਕਿ ਕੋਈ ਨੌਜਵਾਨ ਟੀਕਾ ਲਾ ਰਿਹਾ ਸੀ ਤੇ ਉਹ ਜਿਹੜੀ ਸਿਰਿੰਜ ਆ ਉਹ ਤੋਂ ਉਹ ਵੀ ਨਹੀਂ ਬਾਹਰ ਕੱਢੀ ਗਈ, ਉੱਥੇ ਉਹਦੀ ਮੌਤ ਹੋ ਜਾਂਦੀ ਆ। ਕਦੇ ਉਹ ਸਿਵਿਆਂ ਦੇ ਵਿੱਚ, ਕਦੇ ਉਹ ਕੋਈ ਜਿਹੜੀ ਸੁੰਨਸਾਨ ਜਗ੍ਹਾ, ਕੋਈ ਧਰਮਸ਼ਾਲਾ, ਕਿਤੇ ਕੋਈ ਸੂਏ ਦੇ ਉੱਪਰ ਬੈਠਾ। ਯਾਨੀ ਕਿ ਇਹ ਜੋ ਕੁੱਲ ਜਿਹੜਾ ਵਰਤਾਰਾ ਚੱਲ ਰਿਹਾ, ਇਹਦੇ ਵਿੱਚ ਬਹੁਤ ਹੱਥ ਜਿਹੜੇ ਇੱਥੋਂ ਦੇ ਰਾਜ ਕਰਕੇ ਗਏ ਨੇ ਲੋਕ ਅਲੱਗ-ਅਲੱਗ ਪਾਰਟੀਆਂ ਦੇ, ਉਹਨਾਂ ਦਾ। ਤੇ ਸਾਨੂੰ ਇਹ ਸਮਝਣਾ ਚਾਹੀਦਾ ਕਿ ਸਾਡੇ ਲਈ ਚੰਗਾ ਕੀ ਆ। ਸਾਡੇ ਲਈ ਚੰਗਾ ਇਹ ਆ ਕਿ ਸਾਡਾ ਸਮਾਜ ਵਧੀਆ ਬਣੇ ਤੇ ਸਮਾਜ 'ਚ ਰਹਿੰਦੇ ਕੌਣ? ਅਸੀਂ ਰਹਿਣਾ, ਅਸੀਂ ਵਧੀਆ ਬਣੀਏ। ਇਸੇ ਕਰਕੇ ਇਹ ਇੱਕ ਤਰਾਸਦੀ ਪੇਸ਼ ਕੀਤੀ ਆ ਕਿ ਤੁਹਾਨੂੰ ਇਹ ਪਤਾ ਲੱਗੇ ਯਾਰ ਵੀ ਜੇ ਤੁਸੀਂ ਇਹ ਰਾਹ ਫੜੋਗੇ ਤੇ ਤੁਸੀਂ ਜਾਓਗੇ ਕਿੱਥੇ, ਤੁਹਾਡਾ ਅੰਤ ਕਿੱਥੇ ਆ। ਜਿਵੇਂ ਇਸ ਨਾਟਕ 'ਚ ਹੁੰਦਾ ਨਾ ਕਿ ਉਹ ਨਸ਼ੇ 'ਚ ਹੁੰਦਾ ਨੌਜਵਾਨ ਤੇ ਆਪਦੇ ਪਿਓ ਨੂੰ ਹੀ ਖਤਮ ਕਰਨ ਲੱਗਿਆ ਹੁੰਦਾ, ਉਹਦੇ ਤੇ ਵਾਰ ਕਰ ਦਿੰਦਾ। ਯਾਨੀ ਇਸ ਤਰੀਕੇ ਨਾਲ ਜਿਹੜਾ ਨਸ਼ੇ ਕਰਕੇ ਤੁਸੀਂ ਆਪਦੇ ਪਰਿਵਾਰ ਤੇ ਵਾਰ ਕਰ ਰਹੇ ਹੋ, ਆਪਣੇ ਆਪ ਤੇ ਕਰ ਰਹੇ ਹੋ, ਇਹ ਸਮਾਜ ਤੇ ਕਰ ਰਹੇ ਹੋ, ਇਹ ਪੰਜਾਬ, ਸਾਡਾ ਭਾਰਤ, ਇਹ ਸਾਡਾ ਮੁਲਕ, ਇਹ ਦੁਨੀਆ, ਇਹ ਲੋਕ ਸਾਡੇ ਆਲੇ ਦੁਆਲੇ, ਸਾਡੇ ਰਿਸ਼ਤੇਦਾਰ ਜਿੰਨੇ ਵੀ ਆ, ਉਹ ਤੁਹਾਡੇ ਨਾਲ ਜੁੜੇ ਹੋਏ। ਕਹਿੰਦੇ ਆ ਬੰਦਾ ਤੁਰ ਜਾਂਦਾ, ਦੁਨੀਆ ਚੱਲਦੀ ਰਹਿੰਦੀ ਹੈ, ਕਿਸੇ ਨੂੰ ਫਰਕ ਨਹੀਂ ਪੈਂਦਾ। ਪਰ ਜਿਨ੍ਹਾਂ ਨਾਲ ਅਸੀਂ ਜੁੜੇ ਹੁੰਦੇ ਆ, ਉਹਨਾਂ ਨੂੰ ਅਸੀਂ ਹਮੇਸ਼ਾ ਯਾਦ ਕਰਦੇ ਹਾਂ। ਸਾਨੂੰ ਘਾਟ ਮਹਿਸੂਸ ਹੁੰਦੀ ਆ ਕਿ ਯਾਰ ਉਹ ਅੱਜ ਇੱਥੇ ਹੁੰਦਾ, ਉਹ ਅੱਜ ਯਾਰ ਇੱਥੇ ਹੁੰਦਾ ਤਾਂ ਕੁਝ ਹੋਰ ਹੋਣਾ ਸੀਗਾ। ਇਸੇ ਕਰਕੇ ਇਸ ਰਾਹ ਤੋਂ ਪਿਆਰੇ ਬੱਚਿਓ ਬਚਣਾ, ਸਾਨੂੰ ਜੋ ਨਾਟਕ ਦੇ ਵਿੱਚ ਦੱਸਿਆ ਗਿਆ, ਇਹੋ ਜਿਹੀਆਂ ਫਿਲਮਾਂ, ਇਹੋ ਜਿਹੇ ਨਾਟਕ ਇਹ ਦੇਖਣੇ ਸ਼ੁਰੂ ਕਰੋ। ਰਾਹ ਜੇ ਤੁਸੀਂ ਕਿਸੇ ਨੇ ਬਚਣਾ ਤਾਂ ਕਿਸੇ ਪਾਸੇ ਜੁੜਨਾ ਪੈਣਾ, ਚੰਗੇ ਪਾਸੇ ਜੁੜਨਾ ਪੈਣਾ। ਸਾਨੂੰ ਕਿਤਾਬਾਂ ਦੇ ਨਾਲ, ਸਾਨੂੰ ਸਾਹਿਤਕ ਲੋਕਾਂ ਦੇ ਨਾਲ, ਸਾਨੂੰ ਜਿਹੜੇ ਲੋਕ ਸੰਘਰਸ਼ਾਂ 'ਚ ਲੜ ਰਹੇ ਨੇ ਉਹਨਾਂ ਦੇ ਨਾਲ ਜੁੜਨਾ ਪੈਣਾ, ਉਹਨਾਂ ਦੀ ਗੱਲ ਸੁਣਨੀ ਪੈਣੀ ਹੈ। ਨਹੀਂ ਤਾਂ ਫਿਰ ਸਾਨੂੰ ਕੋਈ ਹੋਰ ਖਿੱਚ ਕੇ ਲੈ ਜਾਊਗਾ, ਆਪਣੇ ਵੱਲ ਖਿੱਚ ਲੈਣਗੇ ਨਸ਼ਿਆਂ ਵਾਲੇ, ਖਿੱਚ ਲੈਣਗੇ ਵਿਹਲੜ, ਖਿੱਚ ਲੈਣਗੇ ਉਹ ਜਿਹੜੇ ਇੱਥੇ ਗੁੰਡਾਗਰਦੀਆਂ ਕਰਦੇ ਨੇ ਸੜਕਾਂ ਤੇ, ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਉਹ ਜਿਹੜੇ ਲੋਕਾਂ ਦੀਆਂ ਚੇਨੀਆਂ ਖਿੱਚਦੇ ਫਿਰਦੇ ਨੇ, ਵੱਢ ਟੁੱਕ ਕਰਦੇ ਫਿਰਦੇ ਨੇ। ਜਾਂ ਸਾਨੂੰ ਉਹ ਲੈ ਜਾਣਗੇ ਤੇ ਜਾਂ ਫਿਰ ਸਾਨੂੰ ਕਿਸੇ ਚੰਗੇ ਪਾਸੇ ਜੁੜਨਾ ਪੈਣਾ। ਇਹ ਸਾਡੇ ਕੋਲ ਹੁਣ ਸਮਾਂ, ਇਹ ਉਮਰ ਆ, ਇਹ ਟਾਈਮ ਆ। ਇਸ ਦੇ ਵਿੱਚ ਜੇ ਤੁਸੀਂ ਸਿੱਖ ਲਿਆ, ਕੁਝ ਸਮਝ ਲਿਆ, ਤਾਂ ਮੈਨੂੰ ਲੱਗਦਾ ਵੀ ਬਹੁਤ ਕੁਝ ਜਿਹੜਾ ਅਚੀਵ ਕਰ ਲਓਗੇ। ਕੋਈ ਨੌਕਰੀ ਮਿਲੇ ਨਾ ਮਿਲੇ, ਪਰ ਜੇ ਤੁਸੀਂ ਨਸ਼ਿਆਂ ਤੋਂ ਬਚ ਗਏ, ਇੱਕ ਚੰਗੀ ਜ਼ਿੰਦਗੀ ਜਿਹੜੀ ਤੁਸੀਂ ਜਿਉ ਰਹੇ ਹੋ ਪਰਿਵਾਰ ਦੇ ਵਿੱਚ, ਉਹ ਵੀ ਬਹੁਤ ਵੱਡੀ ਚੀਜ਼ ਹੁੰਦੀ ਆ, ਕਿਉਂਕਿ ਤੁਹਾਡੀ ਨਾ ਸਿਹਤ ਜਾ ਰਹੀ ਆ, ਨਾ ਤੁਹਾਡੇ ਹੱਥੋਂ ਪੈਸਾ ਜਾ ਰਿਹਾ, ਜਿੰਨੀ ਤੁਸੀਂ ਮਿਹਨਤ ਕਰ ਰਹੇ ਹੋ ਤੁਹਾਡੇ ਕੋਲ ਬਚ ਰਹੀ ਹੈ। ਨਾਟਕ ਦਾ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਵੱਲੋਂ ਇੱਕ ਛੋਟਾ ਜਿਹਾ ਸਨਮਾਨ ਚਿੰਨ੍ਹ ਆ, ਉਹ ਅਸੀਂ ਇਹਨਾਂ ਨੂੰ ਭੇਟ ਕਰਨਾ ਚਾਹੁੰਦੇ ਹਾਂ। ਕਿਰਪਾ ਕਰਕੇ ਸਟਾਫ ਮੈਂਬਰਸ ਪਲੀਜ਼ ਉੱਪਰ ਆ ਜਾਣ। ਤੇ
ਆਪਣੇ ਸਾਹਮਣੇ ਨਾਟਕ ਪੇਸ਼ ਕੀਤਾ ਗਿਆ ਹਨਾ। ਕਾਹਦੇ ਬਾਰੇ ਸੀ ਇਹ ਨਾਟਕ? ਮੈਨੂੰ ਉਮੀਦ ਹੈ ਕਿ ਤੁਹਾਨੇ ਸਾਰਿਆਂ ਨੇ ਨਾਟਕ ਚੰਗੀ ਤਰ੍ਹਾਂ ਦੇਖਿਆ ਹਨਾ, ਉਹ ਤੋਂ ਕੋਈ ਸੀਖ ਲਈ ਹੈ। ਕੀ ਸਿੱਖਿਆ ਪੁੱਤ? ਵੀ ਨਸ਼ੇ ਨਹੀਂ ਕਰਨੇ ਚਾਹੀਦੇ। ਨਸ਼ੇ ਕਿਉਂ ਨਹੀਂ ਕਰਨੇ ਚਾਹੀਦੇ ਪੁੱਤ? ਇਹਦੇ ਨਾਲ ਘਰਾਂ ਤੋਂ ਸਾਰੇ ਘਰ ਬਰਬਾਦ ਹੁੰਦੇ ਨੇ। ਕਿੰਨੇ ਘਰ ਬਰਬਾਦ ਹੁੰਦੇ ਜਦੋਂ ਕਿਸੇ ਦੀ ਮੈਰਿਜ ਕਿਸੇ ਨਾਲ ਹੁੰਦੀ ਹੈ, ਉਹਦੇ ਨਾਲ ਵੀ ਉਹਦਾ ਘਰ ਜੁੜਿਆ ਹੁੰਦਾ ਹੈ, ਠੀਕ ਹੈ। ਉਹਦੇ ਮਾਪਿਆਂ ਜਿਹੜੀ ਲੇਡੀ ਆਈ ਹੈ ਵਿਆਹ ਕੇ, ਉਹਦਾ ਘਰ ਵੀ ਖਰਾਬ ਹੋ ਰਿਹਾ। ਕਿਵੇਂ ਹੋ ਰਿਹਾ? ਕਿਉਂਕਿ ਉਹਦੇ ਮਾਂ-ਬਾਪ ਨੂੰ ਵੀ ਉਹਦੀ ਟੈਨਸ਼ਨ ਹੁੰਦੀ ਹੈ ਜੇ ਕੋਈ ਮੁੰਡਾ ਨਸ਼ਾ ਕਰਦਾ ਹੈ ਹਨਾ। ਆਪਾਂ ਚੁੱਪ ਚਪੀਤੇ ਬਿਨਾਂ ਪਰਖ ਕੀਤੇ ਆਪਾਂ ਵਿਆਹ ਕਰ ਦਿੰਦੇ ਹਾਂ, ਜਿਵੇਂ ਕਿ ਆਪਾਂ ਨੂੰ ਦਿਖਾਇਆ ਗਿਆ ਸੀ ਨਾਟਕ ਦੇ ਵਿੱਚ, ਜ਼ਮੀਨ ਦੇਖ ਕੇ ਹਨਾ ਆਪਾਂ ਕਿਸੇ ਦਾ ਵੀ ਵਿਆਹ ਕਰ ਦਿੰਦੇ ਹਾਂ ਤੇ ਉਹਦੇ ਨਾਲ ਇਕੱਲੀ ਜ਼ਮੀਨ ਦੇਖ ਕੇ ਉਹਦਾ ਵਿਆਹ ਕਰ ਦਿੰਦੇ ਹਾਂ ਤੇ ਇਹ ਤਾਂ ਪਤਾ ਨਹੀਂ ਕਰਦੇ ਕਿ ਮੁੰਡਾ ਵਧੀਆ ਹੈ, ਨਸ਼ੇ ਕਰਦਾ ਹੈ ਕਿ ਨਹੀਂ ਕਰਦਾ, ਕਿਉਂਕਿ ਅੱਜ ਕੱਲ੍ਹ ਨਸ਼ੇ ਬਹੁਤ ਚੱਲ ਰਹੇ ਹੈ। ਪਤਾ ਕਰਨਾ ਬਹੁਤ ਜ਼ਰੂਰੀ ਹੈ, ਭਾਵੇਂ ਕਿਸੇ ਨੂੰ ਬੁਰਾ ਲੱਗੇ ਵੀ ਸਾਡੇ ਕੁੜੀ ਬਾਰੇ ਪਤਾ ਕਰ ਰਹੇ ਨੇ ਜਾਂ ਮੁੰਡੇ ਬਾਰੇ। ਇਹ ਜ਼ਰੂਰ ਪਤਾ ਕਰਨਾ ਚਾਹੀਦਾ ਪੁੱਤ, ਕੁੜੀ ਬਾਰੇ ਵੀ ਪਤਾ ਕਰਨਾ ਚਾਹੀਦਾ ਵੀ ਕੁੜੀ ਕਿਹੋ ਜਿਹੀ ਹੈ ਤੇ ਮੁੰਡਾ ਕਿਹੋ ਜਿਹਾ, ਉਹ ਵੀ ਪਤਾ ਕਰਨਾ ਚਾਹੀਦਾ। ਇਹ ਆਪਣਾ ਹੱਕ ਹੈ। ਕਿਉਂ? ਇਹ ਸੋਚ ਕੇ ਕਿ ਫਿਰ ਆਪਣੀ ਸਾਰੀ ਜ਼ਿੰਦਗੀ ਖਰਾਬ ਹੋ ਜੂਗੀ ਜੇ ਆਪਾਂ ਪਤਾ ਨਹੀਂ ਕਰਾਂਗੇ ਸੰਗ ਸੰਗ ਦੇ ਵਿੱਚ, ਠੀਕ ਹੈ। ਤੇ ਮੈਨੂੰ ਉਮੀਦ ਹੈ ਵੀ ਤੁਸੀਂ ਇਹਦਾ ਬਹੁਤ ਵੱਡੀ ਸੀਖ ਲਈ ਹੋਣੀ ਤੇ ਆਪਣੀ ਜ਼ਿੰਦਗੀ ਦੇ ਵਿੱਚ ਉਹਨੂੰ ਅਪਣਾਓਗੇ ਹਨਾ। ਤੇ ਟਾਈਮ ਟਾਈਮ ਤੇ ਤੁਹਾਨੂੰ ਟੀਚਰ ਵੀ ਦੱਸਦੇ ਰਹਿੰਦੇ ਨੇ ਵੀ ਨਸ਼ਿਆਂ ਤੋਂ ਦੂਰ ਰਹੋ, ਪੜ੍ਹੋ, ਆਪਣੇ ਅੰਦਰ ਪੜ੍ਹਨ ਵਾਲੀ ਜੋਤ ਜਗਾਓ ਹਨਾ, ਗਲਤ ਕੰਮ ਵਾਲੀ ਜੋਤ ਨਾ ਜਗਾਓ ਅੰਦਰ। ਤੇ ਅੱਜ ਇਹਨਾਂ ਨੇ ਜੈ ਹੋ ਰੰਗਮੰਚ ਵੱਲੋਂ ਵੀ ਆਪਾਂ ਨੂੰ ਸਿੱਖਿਆ ਦਿੱਤੀ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਬੱਚਿਆਂ ਦੀ ਤਰਫ ਤੋਂ ਵੀ, ਮੇਰੀ ਤਰਫ ਤੋਂ ਵੀ ਤੇ ਮੇਰੇ ਸਟਾਫ ਦੀ ਤਰਫ ਤੋਂ।